ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਬਚਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਪਾਤੀ ਤੋਰੈ ਮਾਲਨੀ, ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਕੈਨੇਡਾ niagrafalls ਤੇ ਖੜੇ ਆ। ਪਿੱਛੋਂ ਦੇਖੋ ਕਿੰਨਾ ਕੁਦਰਤ ਨੂੰ ਸੰਭਾਲ ਕੇ ਇੱਥੇ ਦੇ ਲੋਕਾਂ ਨੇ, ਸਰਕਾਰਾਂ ਨੇ ਰੱਖਿਆ ਹੋਇਆ ਹੈ। ਪਰ ਕੁਦਰਤ ਨੂੰ ਸੰਭਾਲਣ ਦਾ ਜਿਹੜਾ ਫਲਸਫਾ ਹੈ, ਧਾਰਮਿਕ ਤੌਰ ਤੇ ਜੇ ਕਿਤੇ ਦੇਖਿਆ ਜਾਵੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉੱਪਰ ਦੀ ਸ਼ਾਇਦ ਕਿਸੇ ਕੌਮ ਨੂੰ ਨਾ ਮਿਲਿਆ ਹੋਵੇ, ਜਿਹਦੇ ਵਿੱਚ ਸਤਿਗੁਰਾਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਮਹਾਨ ਫਲਸਫਾ ਸਾਨੂੰ ਦਿੱਤਾ ਹੈ। ਪਰ ਸਿੱਖਾਂ ਨੂੰ ਇੰਨਾ ਅਮੀਰ ਫਲਸਫਾ ਮਿਲਣ ਦੇ ਬਾਵਜੂਦ, ਇਹ ਦਾਤ ਇੱਕ ਬਖਸ਼ਿਸ਼ ਇਹ ਮਿਲਣ ਦੇ ਬਾਵਜੂਦ ਵੀ ਖਾਸ ਕਰਕੇ ਅਸੀਂ ਜਿਹੜੀ ਕੁਦਰਤ ਦੀ ਸੰਭਾਲ ਹੈ ਉਹ ਨਹੀਂ ਕਰ ਰਹੇ। ਤੇ ਦੇਖਿਆ ਜਾਂਦਾ ਹੈ, ਸੁਣਨ ਵਿੱਚ ਆਉਂਦਾ ਹੈ, ਸ਼ਰਧਾ ਦੇ ਵਸ ਵੀ ਚਾਰ ਕਰੋੜ ਰੁਪਏ ਦੇ ਫੁੱਲ ਨੇ ਜਿਹੜੇ ਦਰਬਾਰ ਸਾਹਿਬ ਵੱਖ-ਵੱਖ ਜਿਹੜੇ ਜਿੰਨੀਆਂ ਸੈਰੇਮਨੀ ਹੁੰਦੀਆਂ ਨੇ ਵੱਖ-ਵੱਖ ਗੁਰਪੁਰਬ ਸਮਾਗਮਾਂ ਦੇ ਉੱਪਰ ਚਾਰ ਕਰੋੜ ਦੇ ਕਹਿੰਦੇ ਫੁੱਲ ਲੱਗਦੇ ਨੇ। ਪਰ ਕਬੀਰ ਸਾਹਿਬ ਦੇ ਕਿਤੇ ਇਹ ਬੋਲ ਸਾਡੇ ਹਿਰਦੇ 'ਚ ਵਸ ਜਾਣ ਕਿ ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਦੇਖਿਆ ਜਾਂਦਾ ਹੈ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਹਿੰਦੂ ਵੀਰ ਨੇ ਜਿਹੜੇ ਉਹ ਗਣੇਸ਼ ਦੀ ਮੂਰਤੀ ਅੱਜ ਕੱਲ੍ਹ ਦਿਨਾਂ ਦੇ ਵਿੱਚ ਤੇਰਦੇ ਨੇ, ਉਹ ਜਗ੍ਹਾ ਜਗ੍ਹਾ ਜਾ ਕੇ ਉੱਥੇ ਕਿੰਨੀ ਫੁੱਲਾਂ ਦੀ ਬਰਬਾਦੀ ਹੁੰਦੀ ਹੈ। ਕੁਦਰਤ ਦੀ ਇਹ ਅਨਮੋਲ ਦਾਤ ਹੈ ਜਿਹੜੀ ਇਹਦੀ ਬਰਬਾਦੀ ਹੁੰਦੀ ਹੈ। ਉਹ ਫੁੱਲ ਕਿਵੇਂ ਉਹ ਗਾਹਾਂ ਫਿਰ ਕੂੜਾ ਕਰਕਟਾਂ 'ਚ ਜਾਂਦੇ ਨੇ। ਇਸ ਕਰਕੇ ਸਾਨੂੰ ਇਹਦੇ ਵੱਲ ਬੜਾ ਧਿਆਨ ਦੇਣਾ ਚਾਹੀਦਾ। ਕੁਦਰਤ ਦਾ ਜਿਹੜਾ ਫਲਸਫਾ ਹੈ ਇਹਨੂੰ ਸੰਭਾਲ ਕੇ ਰੱਖੀਏ। ਹਵਾ ਹਵਾ ਨੂੰ ਗੁਰੂ ਕਿਹਾ ਹੈ, ਪਾਣੀ ਨੂੰ ਪਿਤਾ ਕਿਹਾ ਹੈ, ਧਰਤੀ ਨੂੰ ਮਾਂ ਕਿਹਾ ਹੈ। ਇਹ ਇਕੱਲੇ ਸਿੱਖਾਂ ਦੀਆਂ ਗੱਲਾਂ ਨਹੀਂ, ਇਕੱਲੇ ਸਿੱਖਾਂ ਲਈ ਨਹੀਂ, ਪੂਰੀ ਮਨੁੱਖਤਾ ਜਿੱਥੇ ਇੱਥੇ ਧਰਤੀ ਤੇ ਵਸ ਰਹੀ ਹੈ ਉਹਨਾਂ ਉਹਨਾਂ ਨੂੰ ਇਹ ਸੰਦੇਸ਼ ਹੈ, ਹਰ ਮਨੁੱਖ ਲਈ ਸੰਦੇਸ਼ ਹੈ। ਪਰ ਇਹ ਫਲਸਫਾ ਕਿਉਂਕਿ ਅਸੀਂ ਸਮਝਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਮੁਖੀ ਵਿੱਚ ਨੇ, ਪਰ ਸ਼ਾਇਦ ਅਸੀਂ ਕਾਫੀ ਕੋਹਾਂ ਕੋਹਾਂ ਹੀ ਮੀਲ ਇਸ ਫਲਸਫੇ ਤੋਂ ਦੂਰ ਹਾਂ। ਸਤਿਗੁਰੂ ਕਿਰਪਾ ਕਰਨ ਇਹ ਫਲਸਫਾ ਸਾਨੂੰ ਬਖਸ਼ਿਆ ਜਾਵੇ। ਮੈਨੂੰ ਲੱਗਦਾ ਵੀ ਜਿੱਦਾਂ ਸਾਨੂੰ ਇਹ ਚੀਜ਼ਾਂ ਕੁਦਰਤ ਦੇ ਅਨਮੋਲ ਖਜ਼ਾਨੇ ਸੰਭਾਲਣ ਦੀ ਜਾਂਚ ਆ ਗਈ ਤਾਂ ਸਭ ਤੋਂ ਪਹਿਲੀ ਅਕਲ ਵਾਲੀ ਗੱਲ ਅਸੀਂ ਫੁੱਲਾਂ ਦੀ ਬਰਬਾਦੀ ਕਰਨ ਉਸ ਦਿਨ ਹਟ ਜਾਂਗੇ ਔਰ ਇਹਦੇ ਵੱਲ ਸਾਨੂੰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।